ਸਤਿ ਸ਼੍ਰੀ ਅਕਾਲ ਪੰਜਾਬ ਅਪਡੇਟਸ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ ਤੁਸੀਂ ਦੇਖ ਰਹੇ ਹੋ ਪੰਜਾਬ ਦੀਆਂ ਕੁਝ ਖਾਸ ਖਬਰਾਂ ਚੋਨੇ ਦੇ ਆਗਾਮੀ ਖਰੀਦ ਸੀਜ਼ਨ ਦੇ ਮੱਦੇਨਜ਼ਰ ਖੁਰਾਕ ਸਿਵਲ ਸਪਲਾਈ ਤੇ ਖਪਤਕਾਰ ਮਾਮਲੇ ਵਿਭਾਗ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਤਨਦੇਹੀ ਨਾਲ ਕੰਮ ਕਰਨ ਲਈ ਪ੍ਰੇਰਿਤ ਕਰਦੀਆਂ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਕਿਹਾ ਕਿ ਸੂਬੇ ਵਿੱਚ ਹੜ੍ਹਾਂ ਦੀ ਸਥਿਤੀ ਨੂੰ ਦੇਖਦੇ ਹੋਏ ਹੜ੍ਹ ਪ੍ਰਭਾਵਿਤ ਖੇਤਰਾਾਂਂਦਨ ਮੰਡੀਆਂ ਵਿੱਚ ਲੋੜੀਂਦੀਆਂ ਮੈਡੀਕਲ ਸਹੂਲਤਾਂ ਨੂੰ ਯਕੀਨੀ ਬਣਾਉਣ ਵੱਲ ਵਿਸ਼ੇਸ਼ ਧਿਆਨ ਦਿੱਤਾ ਜਾ ਰਿਹਾ ਹੈ ਅਨਾਜ ਪੰਵਨ ਵਿਖੇ ਵਿਭਾਗ ਦੇ ਉੱਚ ਅਧਿਕਾਰੀਆਂ ਨਾਲ ਇੱਕ ਸਮੀਖਿਆ ਮੀਟਿੰਗ ਤੇ ਡੀ ਐਫ ਐਸ ਇਸ ਨਾਲ ਵੀਡੀਓ ਕਾਨਫਰੈਂਸਿੰਗ ਦੌਰਾਨ ਮੰਤਰੀ ਨੂੰ ਦੱਸਿਆ ਗਿਆ ਕਿ 190 ਲੱਖ ਮੀਟਰਕ ਟਨ ਐਲ ਐਮ ਟੀ ਝੋਨੇ ਦੀ ਖਰੀਦ ਲਈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਜਦੋਂ ਕਿ ਭਾਰਤ ਸਰਕਾਰ ਦੇ ਖੁਰਾਕ ਉਤਪਾਦਨ ਤੇ ਵੰਡ ਮੰਤਰਾਲੇ ਵੱਲੋਂ 173.13 ਐਲ ਐਮ ਟੀ ਦਾ ਟੀਚਾ ਨਿਰਧਾਰਿਤ ਕੀਤਾ ਗਿਆ ਸਵੇਰ ਵਿੱਚ ਚੌਲ ਮੇਲਾਂ ਦੀ ਗਿਣਤੀ 5049 ਜਦੋਂ ਕਿ ਘੱਟੋ ਘੱਟ ਸਮਰਥਨ ਬੁੱਲ 2399 ਰੁਪਏ ਪ੍ਰਤੀ ਕਵਾਂਟਲ ਨਿਰਧਾਰਿਤ ਕੀਤਾ ਗਿਆ। ਪੰਜਾਬ ਦੇ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਮੰਤਰੀ ਡਾਕਟਰ ਬਲਜੀਤ ਕੌਰ ਨੇ ਵਿਕਸਿਤ ਭਾਰਤ 2047 ਰੋਡਮੈਪ ਲਈ ਸਲਾਮ مشورے ਦੀ ਪ੍ਰਕਿਰਿਆ ਵਿੱਚ ਹਿੱਸਾ ਲੈਂਦੇ ਹੋਏ ਮੁੱਖ ਸੁਧਾਰਾਂ ਦੀ ਜ਼ੋਰਦਾਰ ਵਕਾਲਤ ਕੀਤੀ। ਉਹਨਾਂ ਕਿਹਾ ਕਿ ਇਹ ਸੁਝਾਅ ਪੰਜਾਬ ਸਰਕਾਰ ਦੀ ਪ੍ਰਗਤੀਸ਼ੀਲ ਸੋਚ ਅਤੇ ਸਮਾਜਿਕ ਨਿਆਂ ਪ੍ਰਤੀ ਮਜ਼ਬੂਤ ਵਚਨਪੱਤਾ ਨੂੰ ਦਰਸਾਉਂਦੇ ਨੇ। ਇਸ ਮੌਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਯੋਗ ਅਗਵਾਈ ਦੀ ਪ੍ਰਸ਼ੰਸਾ ਕਰਦੇ ਹੋਏ ਡਾਕਟਰ ਬਲਜੀਤ ਕੌਰ ਨੇ ਕਿਹਾ ਕਿ ਮਾਨ ਸਰਕਾਰ ਸਿੱਖਿਆ ਸਮਾਜਿਕ ਨਿਆਂ ਤੇ ਬਾਲ ਭਲਾਈ ਦੇ ਖੇਤਰਾਂ ਵਿੱਚ ਦੇਸ਼ ਲਈ ਨਵੇਂ ਮਾਪਦੰਡ ਸੈੱਟ ਕਰ ਲਿਆ ਹੈ ਉਹਨਾਂ ਕਿਹਾ ਕਿ ਪੰਜਾਬ ਵੱਲੋਂ ਪੇਸ਼ ਕੀਤੇ ਸੁਝਾਅ ਦੇਸ਼ ਪੱਧਰੀ ਸੁਧਾਰਾਂ ਦੀ ਦਿਸ਼ਾ ਤੈਅ ਕਰਨ ਵਿੱਚ ਮਦਦਗਾਰ ਸਾਬਿਤ ਹੋਣਗੇ ਡਾਕਟਰ ਬਰਿੰਦਰ ਕੁਮਾਰ ਤੇ ਹੋਰ ਰਾਜਾਂ ਦੇ ਮੰਤਰੀਆਂ ਦਾ ਪੰਜਾਬ ਨੂੰ ਆਪਣੇ ਵਿਚਾਰ ਸਾਂਝੇ ਕਰਨ ਦਾ ਮੌਕਾ ਦੇਣ ਲਈ ਤਾਨਵਾਦ ਪ੍ਰਗਟ ਕਰਦੇ ਹੋਏ ਡਾਕਟਰ ਬਲਜੀਤ ਕੌਰ ਨੇ ਕਿਹਾ ਇੱਕ ਰਾਸ਼ਟਰ ਇੱਕ ਸਕਾਲਰਸ਼ਿਪ ਸੰਕਲਪ ਨੂੰ ਇੱਕ ਪੈਨ ਇੰਡੀਆ ਆਨਲਾਈਨ ਪੋਰਟਲ ਰਾਹੀਂ ਮਜ਼ਬੂਤ ਕੀਤਾ ਜਾਣਾ ਚਾਹੀਦਾ ਤਾਂ ਜੋ ਵਿਦਿਆਰਥੀਆਂ ਨੂੰ ਦੂਜੇ ਆਜਾਂ ਵਿੱਚ ਦਾਖਲੇ ਲੈਣ ਵੇਲੇ ਤਸਦੀਕ ਵਿੱਚ ਦੇਰੀ ਦਾ ਸਾਹਮਣਾ ਨਾ ਕਰਨਾ ਪਵੇ ਉਹਨਾਂ ਕਿਹਾ ਕਿ ਆਦਰਸ਼ ਗ੍ਰਾਮ ਯੋਜਨਾ ਅਪਗ੍ਰੇਡ ਕੀਤੀ ਜਾਵੇ ਤੇ ਅਣਖ ਖਾਤਰ ਕਤਲਾਂ ਤੇ ਸਖਤ ਕਾਨੂੰਨ ਬਣਾਇਆ ਜਾਵੇ ਪੰਜਾਬ ਸਰਕਾਰ ਟਾਂਡਾ ਸ਼ਹਿਰ ਦੀ ਬਿਹਤਰੀ ਤੇ ਖੂਬਸੂਰਤੀ ਵਾਸਤੇ ਹਰ ਸੰਭਵ ਯਤਨ ਕਰ ਰਹੀ ਹੈ ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਬਾੜ ਨੰਬਰ 3 ਪ੍ਰੇਮ ਗਲੀ ਟਾਂਡਾ ਵਿਖੇ ਇੱਕ ਸਮਾਗਮ ਦੌਰਾਨ ਕੀਤਾ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਬਾੜ ਨੰਬਰ 3 ਪ੍ਰੇਮ ਗਲੀ ਉੜਮੁੜ ਟਾਂਡਾ ਵਿੱਚ ਅਨਿਲ ਗੋਰਾ ਦੀ ਅਗਵਾਈ ਵਿੱਚ 4.80 ਲੱਖ ਰੁਪਏ ਦੀ ਲਾਗਤ ਨਾਲ ਬਣਨ ਵਾਲੀ ਗਲੀ ਦਾ ਉਦਘਾਟਨ ਕੀਤਾ ਇਸ ਮੌਕੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਸ਼ਿਮਲਾ ਪਹਾੜੀ ਪਾਰਕ ਦੇ ਫਰਸ਼ ਨੂੰ ਪੱਕਾ ਕਰਨ ਲਈ 9.95 ਲੱਖ ਦੀ ਗ੍ਰਾਂਟ ਦਿੱਤੀ ਅਤੇ ਉੱਥੇ ਹੀ ਨਵੇਂ ਬਾਥਰੂਮ ਬਣਾਉਣ ਲਈ 3. 66 ਲੱਖ ਰੁਪਏ ਦੀ ਗ੍ਰਾਂਟ ਵੀ ਭੇਟ ਕੀਤੀ ਵਿਧਾਇਕ ਜਸਵੀਰ ਰਾਜਾ ਨੇ ਕਿਹਾ ਕਿ ਸੂਬਾ ਸਰਕਾਰ ਵੱਲੋਂ ਅੱਜ ਸੂਬੇ ਦੇ ਖੇਤਰ ਦੇ ਵਿੱਚ ਇਤਿਹਾਸਿਕ ਵਿਕਾਸ ਕਾਰਜ ਕੀਤੇ ਜਾ ਰਹੇ ਅੱਜ ਅਸੀਂ Shimla Party ਦੇ ਵਿੱਚ Lions Club ਦੇ ਪ੍ਰਧਾਨ ਸਹਿਵਾਨ ਮੈਂਬਰ ਸਹਿਵਾਨ ਔਰ ਨਾਲ ਬਹੁਤ ਹੀ ਨਾਮਵਰ ਸਖੀਤਾਂ ਸਾਰੀਆਂ ਖੜੀਆਂ ਨੇ ਔਰ ਇਸ پارک ਦੇ ਵਿੱਚ ਅਸੀਂ ਖੜੇ ਬੱਚਿਆਂ ਦੀ ਜਿੱਥੇ ਝੂਲੇ ਲੱਗੇ ਸੀਗੇ ਤਾਂ ਜਦੋਂ ਥੋੜੀ ਜਿਹੀ ਵੀ بارش ਪੈਂਦੀ ਤਾਂ ਇੱਥੇ ਬਹੁਤ ਜ਼ਿਆਦਾ ਚਿੱਕੜ ਹੋ ਜਾਂਦਾ ਸੀ ਤਾਂ ਲਾਇਨਸ ਕਲੱਬ ਵਾਲਿਆਂ ਨੇ ਸਾਡੇ ਧਿਆਨ ਚ ਲੈ ਆਂਦਾ ਔਰ ਇਹਨਾਂ ਦੀ ਭਾਵਨਾ ਨੂੰ ਦੇਖਦੇ ਹੋਏ ਅਸੀਂ ਇਸ پارک ਲਈ ਇਹਨੂੰ ਉੱਚਾ ਕਰਕੇ ਬਣਾਉਣ ਲਿਆ ਕਿਉਂਕਿ ਪਾਣੀ ਦਾ ਸਟੇ ਨਾ ਕਰ ਸਕੇ ਇੱਥੇ ਤਾਂ ਕਿ ਮੀਂਹ ਵੀ ਆਵੇ ਤਾਂ ਕੋਈ ਬੱਚਿਆਂ ਨੂੰ ਖੇਡਣ 'ਚ ਦਿੱਕਤ ਨਾ ਹੋਵੇ ਉਹਦੇ ਲਈ 995000 ਰੁਪਇਆ ਅਸੀਂ ਦੇ ਦਿੱਤਾ ਔਰ ਨਾਲ ਹੀ ਕਿਉਂਕਿ ਜਦੋਂ ਬੱਚੇ ਆਉਂਦੇ ਆ ਨਾਲ ਮਾਵਾਂ ਵੀ ਆਉਂਦੀਆਂ ਲੇਡੀਜ਼ ਜਿਆਦਾ ਉਹਨਾਂ ਜੋ ਉਹਨਾਂ ਦੀ ਸੇਫਟੀ ਕਾ ਲਈ ਉਹਨਾਂ ਦੀ ਵੀ ਮੰਗ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ 346000 ਰੁਪਇਆ ਟਾਇਲਟ ਲਈ ਇੱਥੇ ਬਣਾਉਣ ਲਈ ਉਹ ਦਿੱਤਾ ਔਰ ਨਾਲ ਹੀ ਅਸੀਂ ਵਾਰਡ ਨੰਬਰ 3 ਚ ਪ੍ਰੇਮ ਗਲੀ ਜਿਹੜੀ ਆ ਉਹਦੇ ਲਈ 480000 ਦਾ ਹੈ ਇਹ ਟੋਟਲ ਮਾਉਂਟ ਅੱਜ 1243900 ਰੁਪਏ ਜਿਹੜਾ ਆ ਟਾਂਡੇ ਨੂੰ ਸੋਨਾ ਬਣਾਉਣ ਲਈ ਅਸੀਂ ਇਹ ਨਗਰ ਕੌਂਸਲ ਵੱਲੋਂ ਦਿੱਤਾ ਗਿਆ ਆ ਤਾਂ ਮੈਂ ਜਿੰਨੇ ਵੀ ਮੇਰੇ ਸਾਥੀ ਖੜੇ ਨੇ ਨਾਲ ਇਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ ਪੰਜਾਬ ਅਪਡੇਟਸ ਦੇ ਵਿੱਚ ਫਿਲਹਾਲ ਇੰਨਾ ਹੀ ਮੈਨੂੰ ਦਿਓ ਇਜਾਜ਼ਤ ਧੰਨਵਾਦ